Hello, Moto.
ਆਹ ਕਿਹਦਾ ਫੋਨ ਆ ਗਿਆ ਸਵੇਰੇ ਸਵੇਰੇ ਹੈਲੋ ਸਤਿ ਸ੍ਰੀ ਅਕਾਲ ਜੀ ਕਾਹਦੀਆਂ ਵਧਾਈਆਂ ਹੋਈਆਂ ਜੀ
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਵਧਾਈਆਂ ਹੋਣ ਜੀ। ਸਰਕਾਰ ਨੇ ਆਪਣੀ ਮੰਗ ਮੰਨ ਲਈ ਜੀ।
ਹੈਂ, ਸਰਕਾਰ ਨੇ ਆਪਣੀ ਮੰਗ ਮੰਨ ਲਈ? ਪਰ ਜਦੋਂ ਆਪਾਂ ਸਰਕਾਰ ਕੋਲੋਂ ਮੰਗ ਮੰਗੀ ਨਹੀਂ ਤਾਂ ਸਰਕਾਰ ਨੇ ਮੰਨ ਕਿਵੇਂ ਲਈ
ਸਰਕਾਰ ਕਹਿੰਦੀ ਆ ਵੀ ਜਿਹੜੀਆਂ ਜਨਤਾ ਦੇ ਢਿੱਡ 'ਚ ਨੇ ਨਾ, ਉਹ ਸਾਡੇ ਨੌਹਾਂ ਤੇ ਨੇ।
ਇਹ ਤਾਂ ਮਾੜੀ ਗੱਲ ਹੈ ਯਾਰ
ਕਿਉਂ? ਇਸ ਵਿੱਚ ਮਾੜਾ ਕੀ ਹੈ?
ਓਏ ਅਸੀਂ ਕੋਈ ਹੜਤਾਲ ਨਹੀਂ ਕੀਤੀ, ਧਰਨਾ ਨਹੀਂ ਲਾਇਆ, ਕੋਈ ਪੁਤਲਾ ਨਹੀਂ ਫੂਕਿਆ ਤੇ ਸਰਕਾਰ ਨੇ ਬਿਨਾਂ ਮੰਗੇ ਤੋਂ ਸਾਡੀ ਮੰਗ ਮੰਨ ਲਈ ਇਹ ਤਾਂ ਫਿਰ ਸਾਡੇ ਲੋਕਤੰਤਰੀ ਹੱਕਾਂ ਤੇ ਡਾਕਾ ਹੀ ਆਣਾ ਫਿਰ।
ਤੇ ਇਸ ਵਿੱਚ ਗਲਤ ਵੀ ਕੀ ਹੈ?
ਨਾ ਇਹਦੇ ਵਿੱਚ ਸਹੀ ਵੀ ਕੀ ਹੈ ਸਭ ਕੁਝ ਗਲਤ ਹੀ ਤਾਂ ਹੈ ਜੇ ਸਰਕਾਰ ਇਸ ਤਰ੍ਹਾਂ ਸਾਡੀਆਂ ਮੰਗਾਂ ਮੰਨਣ ਲੱਗ ਗਈ ਤਾਂ ਸਾਡੇ ਕਾਡਰ ਦੇ ਹੱਡਾਂ ਨੂੰ ਜੰਗਾਲ ਨਾ ਲੱਗ ਜਾਊ।
ਪ੍ਰਧਾਨ ਜੀ, ਬਿਨ ਮੰਗੇ ਮੋਤੀ ਮਿਲੇ ਆ, ਲੈ ਲਓ।
ਆ ਮੰਗਣ ਦੀ ਗੱਲ ਦੁਬਾਰਾ ਨਾ ਕਰਿਓ ਸਕੱਤਰ ਸਾਹਿਬ ਅਸੀਂ ਆਪਣੇ ਹੱਕ ਖੋ ਕੇ ਲੈਣਾ ਜਾਣਦੇ ਹਾਂ
ਪ੍ਰਧਾਨ ਜੀ, ਹੁਣ ਖੋਹਣ ਦੀ ਕੀ ਲੋੜ ਹੈ? ਸਰਕਾਰ ਜਦੋਂ ਆਪ ਦੇ ਰਹੀ ਹੈ।
ਤੁਸੀਂ ਸਰਮਾਏਦਾਰੀ ਦੀਆਂ ਚਾਲਾਂ ਨੂੰ ਅਜੇ ਤੱਕ ਸਮਝ ਨਹੀਂ ਸਕੇ ਲੱਗਦਾ ਤੁਸੀਂ ਹਜ਼ਾਰੀ ਜੀ ਦੀ ਕਿਤਾਬ ਧੂੜ ਵਿੱਚ ਟੱਟੂ ਕਿਵੇਂ ਭਜਾਈਏ ਦਾ ਨਿੱਠ ਕੇ ਅਧਿਐਨ ਨਹੀਂ ਕੀਤਾ ਸਕੱਤਰ ਸਾਹਿਬ।
ਹਾਂ, ਉਹ ਕਿਤਾਬ ਤਾਂ ਨਹੀਂ ਜੀ ਅਜੇ ਮੈਂ ਪੜ੍ਹੀ।
ਉਹ ਤਾਂ ਹੀ ਤੁਸੀਂ ਸਰਮਾਏਦਾਰੀ ਦੀਆਂ ਚਾਲਾਂ ਨੂੰ ਸਮਝਣ ਤੋਂ ਅਸਮਰਥ ਹੋ ਪਹਿਲਾਂ ਕੱਲ ਤੋਂ ਹੀ ਉਸ ਕਿਤਾਬ ਦਾ ਅਧਿਐਨ ਸ਼ੁਰੂ ਕਰੋ
ਠੀਕ ਹੈ ਜੀ, ਹੁਣ ਦੱਸੋ ਅੱਜ ਕੀ ਕਰਨਾ ਫਿਰ ਆਪਾਂ?
ਸਭ ਤੋਂ ਪਹਿਲਾਂ ਤਾਂ ਡੀਸੀ ਦਫ਼ਤਰ ਘੇਰਾਂਗੇ 12 ਵਜੇ ਤੋਂ ਬਾਅਦ 'ਚ ਮੇਨ ਹਾਈਵੇ ਤੇ ਚੱਕਾ ਜਾਮ ਕਰਾਂਗੇ ਉਹ ਸਰਕਾਰ ਨੇ ਜੋ ਬਿਨਾਂ ਮੰਗੇ ਤੋਂ ਸਾਡੀ ਮੰਗ ਮੰਨੀ ਹੈ ਉਹਨੂੰ ਵਾਪਸ ਲਵੇ
ਪਰ ਕਾਹ ਤੋਂ ਜੀ? ਠੀਕ ਹੈ ਜੀ, ਮੈਂ ਕਰਦਾ ਤਿਆਰੀ।
ਹਾਂਜੀ ਖਿੱਚੋ ਤਿਆਰੀ।
Hello
Hello dharna and road jam information ਵਾਲੇ ਬੋਲਦੇ ਜੀ?
ਹਾਂਜੀ ਹਾਂਜੀ ਬੋਲ ਰਿਹਾ ਜੀ।
ਅਹ ਮੁੰਡੇ ਦਾ ਵਿਆਹ ਕਰਾਉਣਾ ਜੀ ਮਾਹ ਮਹੀਨੇ 'ਚ ਕਿਹੜੇ ਕਿਹੜੇ ਦਿਨ ਖਾਲੀ ਜੀ?
ਹਾਂ, ਹੁਣੇ ਚੈੱਕ ਕਰਦੇ ਆ ਜੀ। ਅਹ ਵੈਸੇ ਮਾਘ ਮਹੀਨਾ ਤਾਂ ਬਹੁਤ ਬਿਜ਼ੀ ਚੱਲ ਰਿਹਾ ਜੀ, ਤੁਹਾਨੂੰ ਤਾਂ ਪਤਾ ਹੀ ਹੈ ਵੱਖ-ਵੱਖ ਯੂਨੀਅਨਾਂ ਦੇ ਵੱਖ-ਵੱਖ ਪ੍ਰੋਗਰਾਮ ਚੱਲ ਰਹੇ ਨੇ। ਇਹ ਵੀ ਤੁਸੀਂ ਜਾਣਦੇ ਹੋ ਕਿ ਸੰਘਰਸ਼ਾਂ ਤੋਂ ਬਿਨਾਂ ਕੁਝ ਨਹੀਂ ਮਿਲਦਾ।
ਸਾਨੂੰ ਤਾਂ ਸੰਘਰਸ਼ ਕਰਕੇ ਵੀ ਕੁਝ ਨਹੀਂ ਮਿਲਿਆ ਜੀ।
ਮਹਾਰਾਜ, ਸਰਮਾਏਦਾਰੀ ਬੜੀ ਕੁੱਤੀ ਚੀਜ਼ ਹੁੰਦੀ ਹੈ ਤੇ ਲੋਕਾਂ ਦਾ ਏਕਾ ਹੀ ਇਸ ਨੂੰ ਰੋਕ ਸਕਦਾ ਹੈ। ਇਸੇ ਕਰਕੇ ਤਾਂ ਅਸੀਂ 90 95 ਅਲੱਗ-ਅਲੱਗ ਯੂਨੀਅਨਾਂ ਬਣਾਈਆਂ ਨੇ। ਲੋਕਾਂ ਦੀ ਸੇਫਟੀ ਲਈ ਇਹ ਸਰਵਿਸ ਆਪਾਂ ਹੀ ਸ਼ੁਰੂ ਕੀਤੀ ਹੈ। 90 95 ਯੂਨੀਅਨਾਂ ਦੇ ਲਗਭਗ ਸਾਰੇ ਪ੍ਰੋਗਰਾਮਾਂ ਦੀ ਲਿਸਟ ਸਾਡੇ ਕੋਲ ਹੁੰਦੀ ਹੈ।
ਆ ਯੂਨੀਅਨਾਂ ਵਿੱਚ ਏਕਾ ਕਦੋਂ ਤੱਕ ਹੋ ਜੂ ਜੀ?
ਦੇਖੋ ਮਹਾਰਾਜ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਹੈ। ਤੇ ਕੱਲ ਹੋਈ ਸੀ ਮੀਟਿੰਗ, ਪਰ ਇੱਕ ਹੋਰ ਨਵੀਂ ਯੂਨੀਅਨ ਬਣ ਗਈ। ਖੈਰ ਦੇਖੋ ਹੁਣ, ਪਰ ਮੈਂ ਤਾਂ ਕਹਿਣਾ ਜੀ ਵਿਚਾਰ ਭਿੜਨ ਦਿਓ, ਹਜ਼ਾਰ ਫੁੱਲ ਖਿੜਨ ਦਿਓ।
ਖਿੜੀ ਜਾਣ ਦੋ ਫੁੱਲ, ਤਦੋਂ ਤੱਕ ਦੀਵਾ ਹੋ ਜਾਣਾ ਗੁੱਲ। ਤੁਸੀਂ ਇਹ ਦੱਸੋ, ਨੌ ਮਾਹ ਖਾਲੀ ਹੈ ਜੀ?
ਅ, ਨੌ ਮਾਗ ਮੈਨੂੰ ਲੱਗ ਨਹੀਂ ਜੀ, ਹਾਂ, ਨਾ ਨਾ ਨਾ, ਨੌ ਮਾਗ ਨਹੀਂ। ਨੌ ਮਾਗ ਨੂੰ ਤਾਂ ਅਲਫਾ ਵਾਲਿਆਂ ਨੇ ਪੰਜਾਬ ਬੰਦ ਕਰਨਾ ਹੈ ਜੀ।
ਆ 10 ਦੇਖ ਲਓ ਜੀ।
10 ਨੂੰ, ਹਾਂ, 10 ਨੂੰ ਤਾਂ ਬੀਟਾ ਵਾਲਿਆਂ ਨੇ ਭਾਰਤ ਬੰਦ ਕਰਨਾ ਹੈ।
ਉਹ 11 ਕਰ ਲਓ ਜੀ।
ਮਹਾਰਾਜ ਕੀ ਦੱਸਾਂ, ਅਲਫਾ ਵਾਲਿਆਂ ਨੇ 11 ਤਰੀਕ ਨੂੰ ਤਾਂ ਰੇਲ ਤੇ ਜਹਾਜ਼ ਰੋਕਣੇ ਆ।
ਉਹ ਫਿਰ ਰੱਖੋ ਕਦੀ।
ਤੁਸੀਂ ਮੇਰੀ ਮੰਨੋ ਤਾਂ 12 13 ਦਾ ਰੱਖੋ।
12 ਦਾ ਜਾਂ 13 ਦਾ ਜੀ?
ਓਏ ਮਰਜ਼ੀ ਤਾਂ ਤੁਹਾਡੀ, ਵੈਸੇ ਜੇ ਮੇਰੀ ਸਲਾਹ ਮੰਨੋ ਨਾ ਤੁਸੀਂ ਇਦਾਂ ਕਰੋ, ਤੁਸੀਂ ਬਰਾਤ ਲਈ 2 ਦਿਨ ਰੱਖ ਲਓ, ਇੱਕ ਦਿਨ ਰਾਖਵਾਂ ਰੱਖ ਲਿਓ। ਉਹ ਬਈ ਅਚਾਨਕ ਕਿਸੇ ਪਾਰਟੀ ਦਾ, ਕਿਸੇ ਯੂਨੀਅਨ ਦਾ ਧਰਨਾ ਲਾਉਣ ਦਾ ਦਿਲ ਕਰ ਪੈਂਦਾ ਹੈ।
ਉਹ ਗੱਲ ਤਾਂ ਤੁਹਾਡੀ ਠੀਕ ਹੈ ਜੀ ਅ, ਪਰ ਕੁੜੀ ਵਾਲਿਆਂ ਨੇ ਪੈਲਸ ਵੀ ਤਾਂ ਬੁੱਕ ਕਰਨਾ ਹੁੰਦਾ ਜੀ ਨਾ ਜੀ।
ਓਹੋ ਹੋ ਹੋ ਹੋ, ਇਹ ਵੀ ਗੱਲ ਠੀਕ ਹੈ ਤੁਹਾਡੀ। ਫਿਰ ਤੁਹਾਡਾ ਹੱਲ ਕਿੱਦਾਂ ਕਰੀਏ? ਹਾਂ, ਇੱਕ ਆਈਡੀਆ ਹੈ ਜੀ ਮੇਰੇ ਕੋਲ। ਇਦਾਂ ਕਰੋ ਕਿ ਤੁਸੀਂ ਗੱਡੀਆਂ ਦੋਹਰੀਆਂ ਬੁੱਕ ਕਰ ਲਓ।
ਦੋ ਦੋ ਕਿਵੇਂ ਜੀ?
ਉਹ ਮਹਾਰਾਜ, ਇੱਕ ਧਰਨੇ ਦੇ ਉਰਲੇ ਪਾਸੇ ਤੇ ਦੂਜੀ ਧਰਨੇ ਤੋਂ ਦੂਜੇ ਪਾਸੇ, ਉਹ ਜਿੱਥੇ ਜਾਮ ਲੱਗੇ ਉੱਥੇ ਗੱਡੀਆਂ ਚੇਂਜ ਕਰ ਲਿਓ, ਹੈ ਕਿ ਨਹੀਂ? ਨਾਲੇ ਇੱਕ ਚੀਜ਼ ਹੋਰ, ਜੇਕਰ ਤੁਹਾਨੂੰ ਟੈਕਸੀ ਯੂਨੀਅਨ ਵਾਲਿਆਂ ਦਾ ਨੰਬਰ ਚਾਹੀਦਾ ਤਾਂ ਮੈਂ ਭੇਜ ਸਕਦਾ।
ਆ, ਦੇ ਦਿਓ ਜੀ ਫਿਰ।
ਮੈਂ WhatsApp ਕਰਦਾ ਹੁਣੇ। ਇੱਕ ਗੱਲ ਹੋਰ, ਮੇਰਾ ਨਾਮ ਲਵੋਗੇ ਨਾ ਤੁਹਾਨੂੰ ਡਿਸਕਾਊਂਟ ਮਿਲੇਗਾ।
ਬਹੁਤ ਬਹੁਤ ਧੰਨਵਾਦ ਜੀ।
ਹੁਣੇ ਆ ਰਿਹਾ WhatsApp ਹੈ, ਮੇਰਾ ਨਾਮ ਲੈਣਾ ਨਾ ਭੁੱਲਿਓ, ਠੀਕ ਹੈ? Okay bye.
ਠੀਕ ਹੈ ਜੀ, ਕਰ ਲਓ।
ਹੈਲੋ।
ਪ੍ਰਧਾਨ ਭੋਲੂ ਜੀ ਬੋਲਦੇ ਜੀ?
ਹਾਂਜੀ ਹਾਂਜੀ ਜੀ, ਦੱਸੋ।
ਆ ਬਰਾਤ ਲਈ ਦੂਰੀਆਂ ਗੱਡੀਆਂ ਬੁੱਕ ਕਰਨੀਆਂ ਜੀ। ਆ ਧਰਨਾ ਐਂਡ ਰੋਡ ਜਾਮ ਵਾਲੇ ਗੋਲੂ ਜੀ ਨੇ ਤੁਹਾਡਾ ਨੰਬਰ ਦਿੱਤਾ ਹੈ ਜੀ।
ਉਹ ਅੱਛਾ ਅੱਛਾ, ਤੁਸੀਂ ਤਰੀਕ ਦੱਸੋ।
ਆ 12 ਤਰੀਕ ਰੱਖ ਲਓ।
ਓਹੋ ਉਸ ਦਿਨ ਤਾਂ ਔਖਾ ਹੈ ਜੀ।
ਕਿਉਂ ਜੀ?
ਉਸ ਦਿਨ ਤਾਂ ਸਾਡੀ ਆਪ ਦੀ ਯੂਨੀਅਨ ਦਾ ਧਰਨੇ ਦਾ ਪ੍ਰੋਗਰਾਮ ਹੈ ਜੀ।